ਪੈਂਦੀ ਹੈ, ਭੀੜ ਪੈਂਦੀ ਹੈ, ਉਹ ਮਹਾਰਾਜ ਨੂੰ ਯਾਦ ਕਰਦਾ ਹੈ, ਕਿਉਂਕਿ ਦੁੱਖ ਵੇਲੇ ਸਾਰੇ ਹੀ ਯਾਦ ਕਰਦੇ ਆ, ਸੁੱਖ ਵੇਲੇ ਵਿਰਲੇ ਹੀ ਹੁੰਦੇ ਨੇ। ਸੁੱਖ ਵੇਲੇ ਕਰ ਰਹੇ ਨੇ। ਤੇ ਸੰਗਤ ਜੀ, ਆਪ ਨਿਰੰਕਾਰ ਧਰਤੀ ਤੇ ਪ੍ਰਗਟ ਹੋਇਆ ਹੈ। ਆਪ ਖੁਦ ਪਰਮੇਸ਼ਰ, ਖੁਦ ਦੁਨੀਆ ਦਾ ਮਾਲਕ, ਸਿਰਜਣਹਾਰ, ਅਕਾਲ ਜੋਤ ਹੁਕਮ ਰਜਾਈ, ਸ਼੍ਰੀ ਵਾਲਮੀਕ ਰੂਪ ਧਾਰ ਆਈ। ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ, ਫੁੱਲਾਂ ਦੀ ਵਰਖਾ ਅੰਬਰਾਂ ਤੋਂ ਹੋਵੇ ਅੱਜ, ਧਰਤੀ ਤੇ ਆਪ ਰੱਬ ਆ ਗਿਆ। ਫੁੱਲਾਂ ਦੀ ਵਰਖਾ ਅੰਬਰਾਂ ਤੋਂ ਹੋਵੇ ਅੱਜ, ਧਰਤੀ ਤੇ ਆਪ ਰੱਬ ਆ ਗਿਆ। ਭਗਵਾਨ ਵਾਲਮੀਕ ਜੀ ਮਹਾਰਾਜ ਤਮਸਾ ਨਦੀ ਦੇ ਕਿਨਾਰੇ ਤੇ ਪ੍ਰਗਟ ਹੋਏ ਨੇ, ਭਾਰਦਵਾਜ ਨੂੰ ਦਰਸ਼ਨ ਦਿੱਤੇ ਨੇ। ਕਹਿੰਦੇ, ਰੂਪ ਧਾਰ ਇਨਸਾਨ ਸੰਸਾਰ, ਪੂਰਨ ਉਸ ਭਗਵਾਨ ਨੂੰ ਨਮਸਕਾਰ ਲੱਖ
ਵਾਰ।
ਸੰਗਤ ਜੀ, ਦੇਵੀ
ਫੁੱਲਾਂ ਦੀ ਵਰਖਾ ਅੰਬਰਾਂ ਤੋਂ ਹੋਵੇ ਅੱਜ।
ਫੁੱਲਾਂ ਦੀ ਵਰਖਾ ਅੰਬਰਾਂ ਤੋਂ ਹੋਵੇ ਅੱਜ, ਧਰਤੀ ਤੇ ਆਪ ਰੱਬ ਆ ਗਿਆ। ਫੁੱਲਾਂ ਦੀ ਵਰਖਾ ਅੰਬਰਾਂ ਤੋਂ ਹੋਵੇ ਅੱਜ, ਧਰਤੀ ਤੇ ਆਪ ਰੱਬ ਆ ਗਿਆ।
ਰੁਸ਼ਨਾਈ ਅੱਜ ਸਾਰੇ ਹੀ ਜਹਾਨ ਉੱਤੇ।
ਰੁਸ਼ਨਾਈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਅੱਜ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਮਹਾਨ ਸਤਸੰਗ ਪਿੰਡ ਉੱਚੇ ਦੇ ਵਿੱਚ ਰੱਖਿਆ ਗਿਆ ਵਾ, ਅੱਠਵਾਂ ਮਹਾਨ ਸਤਸੰਗ ਆ ਤੇ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਹੋ ਰਿਹਾ ਏ। ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ, ਸੰਤਾਂ ਮਹਾਂਪੁਰਖਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ।
ਗ੍ਰਾਮ ਪੰਚਾਇਤ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਇਹਨਾਂ ਦਾ ਮਹਾਰਾਜ ਸਹਿਯੋਗ ਆ ਸਾਰਿਆਂ ਦਾ, NRI ਵੀਰਾਂ ਦਾ ਬਹੁਤ ਸਹਿਯੋਗ ਆ, ਜਿੰਨੀਆਂ ਇਲਾਕੇ ਦੀਆਂ ਸੰਗਤਾਂ, ਇਹਨਾਂ ਦਾ ਬਹੁਤ ਸਹਿਯੋਗ ਆ ਸਾਡੇ ਨਾਲ।
ਅੱਜ ਭਗਵਾਨ ਵਾਲਮੀਕੀ ਜੀ ਜਨਮ ਦਿਵਸ ਮਨਾਇਆ ਜਾ ਰਿਹਾ ਹੈ।
ਹਾਂਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਕੀ?
ਬਹੁਤ ਉਤਸ਼ਾਹ ਵਾ, ਬਹੁਤ ਜ਼ਿਆਦਾ ਖੁਸ਼ੀ ਆ ਸਾਰੇ ਪੂਰੇ ਭਾਰਤ ਨੂੰ ਜੀ ਭਗਵਾਨ ਵਾਲਮੀਕ ਪ੍ਰਗਟ ਦਿਵਸ ਦੀ, ਜੋ ਅੱਜ ਅੱਠਵਾਂ ਮਹਾਨ ਸਤਸੰਗ ਰੱਖਿਆ ਗਿਆ ਉੱਚੇ ਪਿੰਡ ਦੇ ਵਿੱਚ। ਬਹੁਤ ਖੁਸ਼ੀ ਆ ਸਾਰੇ ਨਗਰ ਨੂੰ ਜੀ।
ਠੀਕ ਹੈ, ਸਾਡੇ ਚੈਨਲ ਰਾਹੀਂ ਤੁਸੀਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਹਾਂਜੀ, ਬਸ ਸਾਰਿਆਂ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ ਤੇ ਭਗਵਾਨ ਵਾਲਮੀਕ ਅੱਠਵੇਂ ਸਤਸੰਗ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ।
ਪ੍ਰਬੰਧ ਕੀ ਕੀ ਕੀਤੇ ਸੰਗਤਾਂ
ਪ੍ਰਬੰਧ ਸੰਗਤਾਂ ਲਈ ਲੰਗਰ ਪਾਣੀ ਦੇ ਪ੍ਰਸ਼ਾਦੇ, ਚਾਹ ਪਾਣੀ ਲੱਗੇ ਪਏ ਆ। ਹਾਂਜੀ, ਬਹੁਤ ਵਧੀਆ ਅਰੇਂਜਮੈਂਟ ਕੀਤਾ ਗਿਆ ਸੰਗਤ ਵਾਸਤੇ।
ਸਵੇਰ ਦੇ ਕੀ ਕੀ ਪ੍ਰੋਗਰਾਮ ਚੱਲ ਰਹੇ ਨੇ?
ਬਹੁਤ ਸਵੇਰ ਦਾ ਚੱਲ ਰਿਹਾ, 10 ਵਜੇ ਤੋਂ ਪ੍ਰੋਗਰਾਮ ਆਰੰਭ ਕੀਤਾ ਗਿਆ ਜੀ, ਸ਼ਾਮ ਦੇ 5 ਵਜੇ ਤੱਕ ਪ੍ਰੋਗਰਾਮ ਚੱਲੂਗਾ ਜੀ। ਮਹਾਰਾਜ ਦਾ ਕੀਰਤਨ ਚੱਲੂਗਾ ਭਗਵਾਨ ਵਾਲਮੀਕ ਮਹਾਰਾਜ ਦਾ, ਸਤਿਗੁਰੂ ਗਿਆਨਨਾਥ ਜੀ ਦਾ। ਹਾਂਜੀ।
ਬਹੁਤ ਬਹੁਤ ਮਿਹਰਬਾਨੀ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।